ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। Jatt babe ਤੇਰਾਂ ਬਾਈ YouTube channel ਤੇ ਆਪ ਸਭ ਜੀ ਦਾ ਸਵਾਗਤ ਹੈ ਜੀ। ਆਪਣੇ ਕੋਲ ਹੈਗੀ ਹੈ ਚੌਦਾਂ ਸੁਰਾਂ ਵਾਲੀ ਤੂੰਬੀ, ਜਿਹੜੀ ਬਾਬਾ ਰਮਤਾ ਜੀ ਦੀ ਬਣਾਈ ਹੋਈ ਆ। ਆਓ ਫਿਰ ਇਸ ਤੂੰਬੀ ਦਾ ਆਪਾਂ ਲਈਏ ਨਜ਼ਾਰਾ। ਅਹ ਸੋਹਣੀਆਂ ਸੋਹਣੀਆਂ ਧੁਨਾਂ ਉਹਨਾਂ ਦੇ ਬਾਬਾ ਰਮਤਾ ਜੀ ਅਹ ਵਰਗੀ ਤਾਂ ਆਪਾਂ ਨਹੀਂ ਵਜਾ ਸਕਦੇ, ਫਿਰ ਵੀ ਥੋੜਾ ਜਿਹਾ ਸਿੱਖੇ ਸੀ ਉਹਨਾਂ ਤੋਂ। ਤੇ ਆਜੋ ਫਿਰ ਆਪਾਂ ਥੋੜਾ ਜਿਹਾ ਰੌਣਕ ਮੇਲਾ ਲਾਈਏ, ਦੋ ਮਿੰਟ ਅਹ ਕਰੀਏ ਮਨੋਰੰਜਨ। ਮਨੋਰੰਜਨ, ਹੱਸਣਾ ਖੇਡਣਾ ਮਨ ਕਾ ਚਾਓ, ਵਿੱਚ ਗੁਰਬਾਣੀ ਲਿਖਿਆ। ਤੇ ਮਨ ਨੂੰ ਖੁਸ਼ ਰੱਖਣ ਵਾਸਤੇ ਅਹ ਸਾਨੂੰ ਮਿਊਜ਼ਿਕ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ ਮਿੱਤਰੋ। ਆਜੋ ਫਿਰ ਆਪਾਂ ਹੁਣ ਛੋਟੀ ਜਿਹੀ ਧੁਨ ਦੇਖਦੇ ਹਾਂ। ਇੱਕ ਅਹ ਗਾਣਾ ਸੀ ਮੁਹੰਮਦ ਸਦੀਕ ਸਾਹਿਬ ਦਾ, ਅਹ ਚਰਖੀ ਰੰਗੀਨ, ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾਹ ਕੇ। ਹੋ ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾਹ ਕੇ, ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾਹ ਕੇ, ਭਾਵੇਂ ਲੰਮੇ ਲੰਮੇ ਭਾਵੇਂ ਬਿੱਲੋ ਤੰਦ ਨੀ, ਉਹ ਰਹੀ ਬਚ ਗਿਆ ਆਨਣ, ਹੋਰ ਨਾ ਚੜਾਉ ਗੀਤ ਚੰਦ ਨੀ, ਰਹੀ ਬਚ ਕੇ ਆਨਣੇ। ਮਾੜਾ ਮੋਟਾ ਹੱਸਿਆਂ ਤੋਂ ਕੱਸਦੇ ਨਾ ਦੰਦ ਵੇ, ਚੁੱਪਚਾਪ ਬੈਠੇ ਰਹਿਣਾ ਮੈਨੂੰ ਨਾ ਪਸੰਦ ਵੇ। ਮਾੜਾ ਮੋਟਾ ਹੱਸਿਆਂ ਤੋਂ ਕੱਸਦੇ ਨਾ ਦੰਦ ਵੇ, ਚੁੱਪਚਾਪ ਬੈਠੇ ਰਹਿਣਾ ਮੈਨੂੰ ਨਾ ਪਸੰਦ ਵੇ। ਮੇਰੇ ਵੱਸ ਨਾ ਗੱਭਰੂਆ।
ਪੈਂਦੀ ਆ ਸਣਕ ਮੇਰੀ ਬੰਗ ਵੇ ਮੇਰੇ ਵੱਸ ਨਾ ਗੱਭਰੂਆ। ਮੁਹੰਮਦ ਸਦੀਕ ਸਾਹਿਬ ਜੀ, ਬੀਬਾ ਰਣਜੀਤ ਕੌਰ ਜੀ ਦਾ ਗਾਇਆ ਹੋਇਆ ਗੀਤ ਬਹੁਤ ਹੀ ਪਿਆਰਾ ਗੀਤ ਹੈ ਜੀ। ਆਪਾਂ Tumbi ਨਾਲ ਦੇਖੀਏ, ਉਹਦੀ ਧੁਨ ਕੱਢ ਕੇ ਦੱਸਿਓ ਕਿਵੇਂ ਲੱਗੀ। ਚਲੋ ਆਪਾਂ ਇੱਕ ਅੱਧੀ tune ਹੋਰ ਦੇਖਦੇ ਹਾਂ। ਕੁਲਦੀਪ ਮਾਣਕ ਸਾਹਿਬ ਦਾ ਗੀਤ ਢਿੱਲਾ, ਤੇਰੇ ਢਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ। ਹੋ ਤੇਰੇ ਢਿੱਲੇ ਤੋਂ ਇਉਂ ਸੂਰਤ ਦੀਂਦੀ ਐ ਹੀਰ ਦੀ, ਹੋ ਤੇਰੇ ਢਿੱਲੇ ਤੋਂ ਇਉਂ ਸੂਰਤ ਦੀਂਦੀ ਐ ਹੀਰ ਦੀ। ਆਉ ਲਵੇ ਗੋਰਕਾ ਉੜਦੀ ਐ ਫੁਲਕਾਰੀ। ਹੋ ਫੁੱਲ ਪਤੀਸੀਆਂ ਉਹਦੀਆਂ ਗੱਲਾਂ ਗਲਗਲ ਨਾਲ ਦੀਆਂ, ਮੈਂ ਸਦਕੇ। ਫੁੱਲ ਪਤੀਸੀਆਂ ਉਹਦੀਆਂ ਗੱਲਾਂ ਗਲਗਲ ਨਾਲ ਦੀਆਂ, ਟੋਆ ਠੋਡੀ ਦੇ ਵਿੱਚ ਨਾ ਬਦਲੀ ਨਾ ਭਾਰੀ। ਓ ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ, ਮੈਂ ਸਦਕੇ। ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ, ਨੀ ਚੰਨਣ ਨੂੰ ਜੋ ਨਾਗਾ ਕੁੰਡਲੀ ਮਾਰੀ। ਜਾ ਕੇ ਖੇੜਿਆਂ ਦਾ ਪਿੰਡ ਦਰਸ਼ਨ ਕਰੀਏ ਹੀਰ ਦੇ, ਉਹ ਜਾ ਕੇ ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ। ਕਈ ਤਰੀਕੇ ਵਾਲਾ ਇਸ਼ਕ ਬੁਰੀ ਬਿਮਾਰੀ, ਨੈਣ ਸੰਦਲੀ ਜੱਟੀ ਦੇ ਭਿੱਜ ਗਏ ਨੀ, ਕਰ ਪੰਡਤਾਂ ਦੇ ਮੁਰਗੇ ਰਿੱਝ ਗਏ ਨੀ, ਮੁੰਡੇ ਕਾਜ਼ੀਆਂ ਦੇ ਦਾਰੂ ਪੀਣ ਗਿੱਜ ਗਏ ਨੀ। ਤੱਕ ਟੁੱਟ ਗਿਆ ਟੁੱਟ ਗਿਆ ਟੁੱਟ ਗਿਆ ਬਈ ਸਾਰੀ ਦੁਨੀਆ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ YouTube channel channel Jatt babe ਤੇਰਾਂ ਬਾਈ। ਤੇ ਮਿੱਤਰੋ, ਆਜੋ ਫਿਰ ਇੱਕ ਅੱਧੀ ਟਿਊਨ ਆਪਾਂ ਹੋਰ ਦੇਖਦੇ ਹਾਂ। ਇਹ ਹੈ Tumbi, ਸੁਰਾਂ ਵਾਲੀ Tumbi, ਚੌਦਾਂ ਸੁਰ ਲੱਗੇ ਹੋਏ ਨੇ। ਬਾਬਾ ਰਮਤਾ ਜੀ ਦੇ ਕੋਲ ਹੁੰਦੀ ਸੀ, ਉਹ ਆਪਾਂ ਨੂੰ ਨਿਸ਼ਾਨੀ ਦੇ ਗਏ ਸੀ, ਆਪਾਂ ਉਹਨਾਂ ਦੀ ਨਿਸ਼ਾਨੀ ਨੂੰ ਸਾਂਭ ਕੇ ਰੱਖਿਆ ਹੋਇਆ ਤੇ ਉਹਨਾਂ ਦੀਆਂ ਯਾਦਾਂ। ਆਓ ਬਾਬਾ ਰਮਤਾ ਜੀ ਨੂੰ ਆਪਾਂ ਹੋਰ ਯਾਦ ਕਰੀਏ। ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ, ਉਹਦੇ ਅੱਖਾਂ ਮੂਹਰੇ ਘੁੰਮਦੀ ਸੂਰਤ ਪਿਆਰੀ। ਇਹ ਆ ਮਿੱਤਰੋ, ਮਾਣਕ ਸਾਹਿਬ ਜੀ ਦਾ ਗੀਤ ਸੀ। ਇਸ ਤਰਜ਼ ਤੇ ਮੈਂ ਇੱਕ ਛੋਟਾ ਜਿਹਾ ਗੀਤ ਪਾਇਆ ਸੀ YouTube ਤੇ, ਚਿੱਟਾ ਵੇਚਣ ਵਾਲਿਓ ਤੁਹਾਨੂੰ ਪੈ ਜਾਣ ਕੀੜੇ। ਉਹ ਗੀਤ ਤੁਸੀਂ ਬਹੁਤ ਹੀ ਪਸੰਦ ਕੀਤਾ ਤੇ ਚਲੋ ਉਹਦੀਆਂ ਦੋ ਲਾਈਨਾਂ ਮੈਂ ਅੱਜ ਫੇਰ ਸੁਣਾ ਦਿੰਦਾ। ਹੋ ਮਾਵਾਂ ਦੇ ਪੁੱਤ ਖੋਹ ਲਏ ਭੈਣਾਂ ਦੇ ਵੀਰੇ, ਹੋ ਮਾਵਾਂ ਦੇ ਪੁੱਤ ਖੋਹ ਲਏ ਭੈਣਾਂ ਦੇ ਵੀਰੇ, ਚਿੱਟਾ ਵੇਚਣ ਵਾਲਿਓ ਤੁਹਾਡੇ ਪੈ ਜਾਣ ਕੀੜੇ। ਉਹ ਟੀਕੇ ਲਾ ਲਾ ਖਤਮ ਹੋਈ ਜਾਂਦੇ ਨੇ ਹੀਰੇ, ਉਹ ਚਿੱਟਾ ਵੇਚਣ ਵਾਲਿਓ ਤੁਹਾਡੇ ਪੈ ਜਾਣ ਕੀੜੇ। ਹੋ ਮਾਵਾਂ ਦੇ ਪੁੱਤ ਖੋਹ ਲਏ ਭੈਣਾਂ ਦੇ ਵੀਰੇ, ਉਹ ਚਿੱਟਾ ਵੇਚਣ ਵਾਲਿਓ ਤੁਹਾਡੇ ਪੈ ਜਾਣ ਕੀੜੇ। ਟੀਕੇ ਲਾ ਲਾ ਖਤਮ ਹੋਈ ਜਾਂਦੇ ਨੇ ਹੀਰੇ, ਉਹ ਚਿੱਟਾ ਵੇਚਣ ਵਾਲਿਓ ਤੁਹਾਡੇ ਪੈ ਜਾਣ ਕੀੜੇ।
ਕਿਸੇ ਵੀ ਜਨਮ ਵਿੱਚ ਮਿਲੇ ਨਾ ਤੁਹਾਨੂੰ ਕਿਤੇ ਢੋਈ, ਉਹ ਪੈਸਿਆਂ ਖਾਤਰ ਕੰਜਰੋ ਲਾਤੀ ਤੁਸੀਂ ਲੋਈ। ਕਿੰਨੇ ਘਰ ਉਜਾੜ ਤੇ ਨੀ ਤੈਂ ਕਤੀੜੇ, ਉਹ ਚਿੱਟਾ ਵੇਚਣ ਵਾਲਿਓ ਤੁਹਾਡੇ ਪੈ ਜਾਣ ਕੀੜੇ। ਉਹ ਮਾਵਾਂ ਦੇ ਪੁੱਤ ਖੋਹ ਲਏ ਭੈਣਾਂ ਦੇ ਵੀਰੇ, ਚਿੱਟਾ ਵੇਚਣ ਵਾਲਿਓ ਤੁਹਾਡੇ ਪੈ ਜਾਣ ਕੀੜੇ। ਉਹ ਟੀਕੇ ਲਾ ਲਾ ਖਤਮ ਹੋਈ ਜਾਂਦੇ ਨੇ ਹੀਰੇ, ਉਹ ਚਿੱਟਾ ਵੇਚਣ ਵਾਲਿਓ ਤੁਹਾਡੇ ਪੈ ਜਾਣ ਕੀੜੇ। ਲਓ ਜੀ ਮਿੱਤਰੋ, ਦਿਓ ਇਜਾਜ਼ਤ। ਤੇ ਇੰਨੀਆਂ ਕੁ ਧੁਨਾਂ ਬਹੁਤ ਨੇ, ਹੋਰ ਧੁਨਾਂ ਵੀ ਲੈ ਕੇ ਹਾਜ਼ਰ ਹੋਵਾਂਗੇ। ਇਹ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਵੀਡੀਓ ਇਹ। ਇਹ ਬਾਬਾ ਰਮਤਾ ਜੀ ਦੀ ਬਣਾਈ ਹੋਈ Tumbi, ਚੌਦਾਂ ਸੁਰਾਂ ਵਾਲੀ Tumbi, ਵਜਾ ਕੇ ਆ ਜਾਂਦਾ ਮਿੱਤਰੋ ਨਜ਼ਾਰਾ। ਇਸ Tumbi ਨੂੰ ਵੇਖ ਕੇ ਹੀ ਨਜ਼ਾਰਾ ਆ ਜਾਂਦਾ। ਤੇ ਬਾਬਾ ਰਮਤਾ ਜੀ ਦੇ ਕੋਕੇ ਜੜੇ ਹੋਏ ਨੇ, ਕੋਕੇ। ਕਿੱਥੇ ਕਿੱਥੇ ਕੋਕੇ ਜੜ ਤੇ ਵੇਖ ਪਤੰਦਰ ਨੇ, ਕਿੱਥੋਂ ਛੇੜਨੀਆਂ ਤਾਰਾਂ, ਸਭ ਗੁਣ ਬਾਬੇ ਅੰਦਰ ਨੇ। ਰੋਟੀ ਰਿਜ਼ਕ ਦਾ ਹੀਲਾ ਕੀ ਬੀਜੀ ਮੂੰਗੀ ਬਾਬੇ ਦੀ। ਉਹ ਬੜਾ ਨਜ਼ਾਰਾ ਆਉਂਦਾ ਸੁਣ ਕੇ Tumbi ਬਾਬੇ ਦੀ, ਬੜਾ ਨਜ਼ਾਰਾ ਆਉਂਦਾ ਸੁਣ ਕੇ Tumbi ਬਾਬੇ ਦੀ, ਬੜਾ ਨਜ਼ਾਰਾ ਆਉਂਦਾ ਸੁਣ ਕੇ Tumbi ਬਾਬੇ ਦੀ। ਬਾਬਾ ਰਮਤਾ ਜੀ ਦੀ ਕਰਾਮਾਤ ਇਹ। ਚੰਗਾ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਪਾਲ ਈਸੜੇ ਵਾਲੇ ਵੱਲੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿਵੇਂ ਲੱਗੀ ਵੀਡੀਓ ਇਹ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।